ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈ, ਜਿਹਦਾ ਕੱਲ੍ਹ ਆਪਾਂ ਨਾਪ ਲਿਆ ਸੀ, ਉਹ ਕੁੜਤੀ ਦੀ ਅੱਜ ਆਪਾਂ ਕਟਿੰਗ ਕਰਨੀ ਸਿੱਖਾਂਗੇ। ਅਠੱਤੀ ਇੰਚ ਤਿਆਰ ਆ ਕੁੜਤੀ ਜੀ। ਆਪਾਂ ਤਿੰਨ ਚਾਰ ਇੰਚ ਵੱਧ ਲੈਣੇ ਹੁੰਦੇ ਆ ਥੱਲੇ ਨੂੰ। ਐਂ ਆਪਾਂ ਲੈਂਥ ਲੈ ਲਾਂਗੇ ਇਹਦੀ ਤਰਤਾਲੀ ਇੰਚ। ਲੈਂਥ ਲੈਣ ਤੋਂ ਬਾਅਦ ਆਪਾਂ ਫਿਰ ਘੇਰਾ ਲੈਂਦੇ ਹੁੰਦੇ ਹਾਂ, ਜਿੰਨਾ ਘੇਰਾ ਹੋਵੇ ਉਹਦੇ ਤੋਂ ਚਾਰ ਜਾਂ ਪੰਜ ਇੰਚ ਵੱਧ ਲੈ ਲੈਣਾ ਆਪਾਂ ਨੇ। ਸਾਢੇ ਉੱਨੀ ਘੇਰਾ ਤਾਂ ਮੈਂ ਪੱਚੀ ਇੰਚ ਇੱਧਰ ਨੂੰ ਲੈਂਥ ਲਊਂਗੀ ਚੌੜਾਈ। ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਆਹ ਦੇਖੋ, ਆਪਾਂ ਕੁੜਤੀ ਦੀ ਕਟਿੰਗ ਕਰ ਲਈ। ਹੁਣ ਹੁਣ ਆਪਾਂ ਇਹਨਾਂ ਨੂੰ ਫੋਲਡ ਕਰਕੇ ਦੋਨਾਂ ਪੱਲਿਆਂ ਨੂੰ ਇਹਨਾਂ 'ਤੇ ਨਿਸ਼ਾਨੀਆਂ ਲਗਾਵਾਂਗੇ। ਸਿੱਧਾ ਪਾਸਾ ਵਿੱਚ ਰੱਖ ਕੇ ਪੁੱਠਾ ਪਾਸਾ ਉੱਪਰ ਰੱਖਾਂਗੇ। ਇੱਦਾਂ ਦੇਖ ਲਿਓ ਵੀ ਕੋਈ ਵਲ ਵੁਲ ਨਾ ਹੋਵੇ ਵਿੱਚ, ਬਿਲਕੁਲ ਸਿੱਧਾ ਰੱਖ ਲੈਣਾ ਆਪਾਂ ਨੇ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ। ਚਾਰ ਹੀ ਪੱਲੇ ਬਰਾਬਰ ਹੋਣੇ ਚਾਹੀਦੇ ਆਪਣੇ। ਹੁਣ ਆਪਾਂ ਇਹਦੇ 'ਤੇ ਮੋਢੇ ਦੀ ਕਾਟ ਪਾਵਾਂਗੇ। ਤੀਰਾ ਹੈਗਾ ਗਿਆਰਾਂ ਇੰਚ, ਸਾਢੇ ਪੰਜ ਇੰਚ, ਅੱਧਾ ਇੰਚ ਵੱਧ ਲਵਾਂਗੇ ਆਪਾਂ, ਛੇ ਇੰਚ 'ਤੇ ਨਿਸ਼ਾਨੀ ਲਾਵਾਂਗੇ।
ਥੱਲੇ ਨੂੰ ਸੱਤ ਇੰਚ। ਇੱਧਰੋਂ ਵੀ ਦੇਖ ਲਿਓ ਵੀ ਛੇ ਇੰਚ ਹੋਵੇ ਤੁਹਾਡਾ, ਛੇ ਇੰਚ ਤੇ ਉੱਪਰ ਨੂੰ ਨਿਸ਼ਾਨੀ ਲਗਾਉਣੀ ਆ। ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾ। ਚੈਸਟ ਹੈਗੀ ਆਪਣੀ ਸਤਾਰਾਂ ਇੰਚ, ਤਾਂ ਆਪਾਂ ਅਠਾਰਾਂ ਇੰਚ ਰੱਖਾਂਗੇ, ਇੱਕ ਇੰਚ ਵੱਧ ਰੱਖ ਕੇ ਪਲੇਟਾਂ 'ਚ ਆ ਜਾਣਾ ਹੁੰਦਾ ਅੱਧਾ ਅੱਧਾ ਇੰਚ। ਨੌ ਨੌ ਅਠਾਰਾਂ, ਅਠਾਰਾਂ 'ਤੇ ਆਪਾਂ ਨਿਸ਼ਾਨੀ ਲਗਾ ਲਾਂਗੇ ਇਸ ਤਰ੍ਹਾਂ। ਇੱਥੋਂ ਇੱਕ ਇੰਚ ਦੀ ਕਾਟ ਪਾ ਲਿਆ ਕਰੋ। ਇਹਦਾ ਐਂ ਹਾਫ ਜਿਹਾ ਕਰਕੇ ਇਹਨੂੰ ਇੱਥੋਂ ਕਾਟ ਪਾਉਣੀ ਐ ਸ਼ੁਰੂ ਕਰਿਆ ਕਰੋ, ਬਾਹਲੀ ਗੁਲਾਈ ਨਾ ਦਿਆ ਕਰੋ, ਫਿਰ ਬਿਲਕੁਲ ਸਹੀ ਪੈਂਦੀ ਹੈ ਕਾਟ। ਆਹ ਆਪਣੀ ਪਹਿਲੀ ਕਾਟ ਆ ਗਈ। ਦੋ ਇੰਚ 'ਤੇ ਆਪਾਂ ਦੂਜੀ ਕਾਟ ਪਾਉਂਦੇ ਹੁੰਦੇ। ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਆ ਮੋਢੇ ਦੀ। ਹੁਣ ਆਪਾਂ ਮੂਹਰਲੀ ਕਾਟ ਪਾ ਲਾਂਗੇ। ਇੱਦਾਂ ਕਾਟ ਪਾ ਲੈਣੀ ਆ। ਇਹ ਤੋਂ ਬਾਅਦ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ। ਸਾਈਡ ਸਿਲਾਈ ਹੈਗੀ ਹੈ ਪੰਦਰਾਂ, ਤਾਂ ਆਪਾਂ ਸੋਲਾਂ ਇੰਚ ਲਵਾਂਗੇ ਇੱਥੋਂ। ਸੱਤ ਇੰਚ ਤੇ ਕਮਰ ਦੀ ਨਿਸ਼ਾਨੀ ਲਗਾਵਾਂਗੇ। ਆਹ ਆਪਣੇ ਕੋਲ ਚੈਸਟ ਦੀ ਨਿਸ਼ਾਨੀ ਤਾਂ ਲੱਗੀ ਹੋਈ ਆ। ਕਮਰ ਹੈਗੀ ਆ ਸਾਢੇ ਪੰਦਰਾਂ, ਸੋਲਾਂ ਇੰਚ ਰੱਖਾਂਗੇ, ਅੱਧਾ ਇੰਚ ਜਿਹੜਾ ਪਲੇਟਾਂ 'ਚ ਆ ਜਾਣਾ ਹੁੰਦਾ। ਵੀਹ ਇੰਚ ਆਪਾਂ ਇਹਦੀ ਹਿੱਪ ਰੱਖਾਂਗੇ, ਦਸ ਇੰਚ 'ਤੇ ਨਿਸ਼ਾਨੀ ਲਾਵਾਂਗੇ। ਇਹਨੂੰ ਇਸ ਤਰ੍ਹਾਂ ਇੰਚੀ ਟੇਪ ਨਾਲ ਮਿਲਾ ਲਿਆ ਕਰੋ ਫਿਟਿੰਗ ਵਾਲੀ ਨਿਸ਼ਾਨੀ ਨੂੰ। ਆਹ ਸੀ ਜੀ ਅੱਜ ਆਪਣੀ ਫਿਟਿੰਗ ਵਾਲੀ ਨਿਸ਼ਾਨੀ। ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you.